lahore ਤੋਂ ਤੁਰ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਰਸਤੇ ਦੇ ਵਿੱਚ ਠਹਿਰਦੇ ਠਹਿਰਦੇ ਸੰਡਿਆਲੀ ਆ ਪਹੁੰਚੇ। ਇਸ ਥਾਂ ਨੂੰ ਹੁਣ ਐਮਨਾਬਾਦ ਆਖਦੇ ਹਨ, ਤਦੋਂ ਸੈਦਪੁਰ ਸੰਡਿਆਲੀ ਆਖਦੇ ਸਨ। ਹੋ ਸਕਦਾ ਹੈ ਕਿ ਕਦੇ ਭਗਤ ਪੁਰਖ ਸ਼ਾਂਡਿਆਲੇ ਰਿਸ਼ੀ ਦੇ ਨਾਂ ਤੇ ਹੀ ਇਸ ਦਾ ਨਾਮ ਸੰਡਿਆਲੀ ਪਿਆ ਹੋਵੇ, ਫਿਰ ਕਿਸੇ ਮੁਸਲਮਾਨ ਦੇ ਕਬਜ਼ੇ ਦੇ ਵਿੱਚ ਆ ਜਾਣ ਕਰਕੇ ਇਸ ਦਾ ਨਾਮ ਸੈਦਪੁਰ ਸੰਡਿਆਲੀ ਵੱਜਿਆ ਤੇ ਬਾਬਰ ਨੇ ਜਦੋਂ ਇੱਥੇ ਕਤਲੇਆਮ ਕੀਤੀ ਤੇ ਫਿਰ ਸ਼ਹਿਰ ਨੂੰ ਅਮਨ ਮਿਲਿਆ ਤਾਂ ਮਗਰੋਂ ਇਸ ਦਾ ਨਾਮ ਐਮਨਾਬਾਦ ਹੋ ਗਿਆ, ਜੋ ਨਾਮ ਕਿ ਹੁਣ ਤੱਕ ਮਸ਼ਹੂਰ ਹੈ। ਇੱਥੇ ਇੱਕ ਗਰੀਬ ਮੁਹੱਲੇ ਲਾਲੋ ਨਾਮ ਦਾ ਇੱਕ ਤਰਖਾਣ ਰਹਿੰਦਾ ਸੀ, ਜੋ ਲੱਕੜ ਦੇ ਕਿੱਲੇ ਘੜ ਕੇ ਵੇਚਦਾ ਸੀ ਤੇ ਆਪਣੀ ਗੁਜ਼ਰਾਨ ਤੋਰਦਾ ਸੀ, ਆਪਣਾ ਗੁਜ਼ਾਰਾ ਕਰਦਾ ਸੀ। ਸਿੱਧੀ ਪੱਧਰੀ ਸੂਰਤ ਸੀ, ਮਤਲਬ ਕੋਈ ਵਿੰਗ ਵਲ ਨਹੀਂ ਸੀ, ਕੋਈ ਚਤਰ ਚਲਾਕੀਆਂ ਨਹੀਂ ਸੀ, ਭੋਲਾ ਜਿਹਾ ਇਨਸਾਨ ਸੀ। ਇਸ ਦੇ ਘਰ ਜਾ ਕੇ ਗੁਰੂ ਜੀ ਨੇ ਧੰਨ ਨਿਰੰਕਾਰ ਦੀ ਸੱਦ ਲਗਾਈ, ਆਵਾਜ਼ ਦਿੱਤੀ। ਭਾਈ ਲਾਲੋ ਸੱਦ ਸੁਣ ਕੇ, ਆਵਾਜ਼ ਸੁਣ ਕੇ ਬਾਹਰ ਆਇਆ, ਦਰਸ਼ਨ ਕੀਤੇ ਉਸਨੇ, ਚਰਨਾਂ ਤੇ ਢਹਿ ਪਿਆ। ਫਿਰ ਗੁਰੂ ਜੀ ਬੋਲੇ, ਲੈ ਭਾਈ ਲਾਲੋ, ਆ ਗਏ ਹਾਂ ਤੇ ਤੁਰ ਪਏ ਹਾਂ ਦੇਸ਼ਾਂ ਵਿਦੇਸ਼ਾਂ ਦੀ ਧਾਰ ਕੇ। ਮਤਲਬ ਲਾਲੋ ਤੇਰੇ ਕੋਲੇ ਅਸੀਂ ਆ ਗਏ ਹਾਂ, ਮਨ ਦੇ ਵਿੱਚ ਅਸੀਂ ਇਹ ਧਾਰ ਲਈਏ ਕਿ ਹੁਣ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਣਾ ਹੈ। ਲਾਲੋ ਦੇ ਨੈਣ ਭਰ ਆਏ, ਸੀਸ ਝੁਕ ਗਿਆ, ਫਿਰ ਲੈ ਗਿਆ ਕੋਠੇ ਦੇ ਅੰਦਰ, ਘਰ ਦੇ ਅੰਦਰ। ਨਾਲ ਦਾ ਸਾਥੀ ਮਰਦਾਨਾ ਹੈਰਾਨ ਪਿਆ ਹੋਵੇ, ਮਨ ਵਿੱਚ ਆਖੇ, ਕਿੰਨੇ ਮੋਦੀ ਖਾਨੇ ਦੇ ਨੌਕਰ ਅੱਗੇ ਹੱਥ ਜੋੜ ਖੜੋਂਦੇ ਸਨ, ਨਵਾਬ ਮਿਹਰਾਂ ਕਰਦਾ ਸੀ, ਘਰ ਦਾ ਸੁੱਖ ਸੀ, ਦੇਵੀ ਭੈਣ ਸੀ, ਪਤੀਬਰਤਾ ਇਸਤਰੀ ਸੇਵਾ ਕਰਦੀ ਸੀ, ਸੋ ਸਾਰਾ ਕੁਝ ਛੱਡਿਆ। ਰਸਤੇ ਵਿੱਚ ਜਿੱਥੇ ਠਹਿਰੇ ਹੱਥੀਂ ਛਾਵਾਂ ਹੋਈਆਂ, ਅੱਜ ਕਿੱਥੇ ਆ ਗਏ ਹਨ? ਇਹ ਕਿੱਲੇ ਘੜਨ ਵਾਲੇ ਦੇ ਘਰ, ਨਾ ਇਸ ਦੇ ਘਰ ਮੰਜਾ ਹੈ, ਨਾ ਪੀੜ੍ਹੀ, ਨਾ ਖੇਸ, ਨਾ ਦਰੀ। ਇੰਨੇ ਨੂੰ ਭਾਈ ਲਾਲੋ ਨੇ ਬਾਹਰੋਂ ਜਾ ਕੇ ਇੱਕ ਪਲੰਗੀਰੀ ਜਿਹੀ ਲਿਆਂਦੀ। ਪਲੰਗੀਰੀ ਕਿਹਨੂੰ ਕਹਿੰਦੇ ਨੇ? ਜਿਵੇਂ ਪਲੰਘ ਕਹਿੰਦੇ ਨੇ ਮੰਜੇ ਨੂੰ, ਵੱਡੇ ਮੰਜੇ ਨੂੰ ਜਾਂ ਬੈੱਡ ਨੂੰ, ਤੇ ਐਵੇਂ ਪਲੰਗੀਰੀ ਹੁੰਦੀ ਹੈ, ਉਹ ਛੋਟਾ ਮੰਜਾ ਹੁੰਦਾ ਹੈ ਬੈਠਣ ਦੇ ਲਈ। ਤੇ ਸ੍ਰੀ ਗੁਰੂ ਜੀ ਨੂੰ ਉਸ ਪਰ ਬਿਠਾਇਆ। ਕਿੰਨਾ ਚਿਰ ਦੋਵਾਂ ਪਾਸੇ ਕੋਈ ਗੱਲਬਾਤ ਨਹੀਂ ਹੋਈ। ਫਿਰ ਭਾਈ ਲਾਲੋ ਨੇ ਬਾਹਰ ਚੌਂਕੇ ਦੇ ਵਿੱਚ ਰਸੋਈ ਕੀਤੀ। ਇੱਧਰ ਮਰਦਾਨੇ ਨੇ ਪੁੱਛਿਆ, ਹੇ ਦਾਤਾ ਜੀਓ, ਇਹ ਕੌਣ ਪੁਰਖ ਹੈ ਜਿਸ ਦੇ ਘਰ ਆਪ ਚੱਲ ਕੇ ਆਏ ਹੋ? ਘਰ ਛੱਡ ਸ਼ਹਿਰਾਂ ਤੋਂ ਪਰੇ ਰਹਿੰਦੇ ਕਿੱਥੇ ਆਪ ਆਚਰਣ ਪਾਏ ਨੇ? ਆਪ ਹੱਸ ਕੇ ਬੋਲੇ, ਅਸੀਂ ਭਗਤੀ ਦੇ ਘਰ ਆਏ ਹਾਂ ਮਰਦਾਨਿਆਂ, ਧਰਮ ਕਿਰਤੀ ਦੇ ਘਰ ਆਏ ਹਾਂ, ਜਿੱਥੇ ਕਿਰਤ ਧਰਮ ਦੀ, ਪਰ ਨਾਲ ਹੀ ਮਨ ਚਾਨਣੇ ਵਿੱਚ ਹੈ, ਸੋਝੀ ਵਿੱਚ ਹੈ, ਰੱਬ ਜੀ ਦੇ ਰੰਗ ਰਤਾ ਹੈ। ਇੰਨੇ ਨੂੰ ਭੋਜਨ ਤਿਆਰ ਹੋ ਗਿਆ। ਲਾਲੋ ਨੇ ਆ ਕੇ ਕਿਹਾ, ਚੌਂਕੇ ਵਿੱਚ ਚੱਲੋ, ਭੋਜਨ ਪਾਓ। ਸ੍ਰੀ ਗੁਰੂ ਜੀ ਨੇ ਆਖਿਆ, ਲਾਲੋ, ਸਾਰੀ ਧਰਤੀ ਚੌਂਕਾ ਹੈ ਤੇ ਸੱਚ ਵਿੱਚ ਰਤਿਆਂ ਸਾਰੀ ਸੁੱਚ ਹੋ ਜਾਂਦੀ ਹੈ। ਮਤਲਬ ਜੇ ਅੰਦਰ ਸੱਚ ਹੋਵੇ ਤਾਂ ਬਾਹਰ ਵੀ ਸੁੱਚਮ ਹੋ ਜਾਂਦੀ ਹੈ। ਤੂੰ ਭੋਜਨ ਇੱਥੇ ਹੀ ਲੈ ਆ। ਜਾਂ ਲਾਲੋ ਕੋਧਰੇ ਦੀ ਰੋਟੀ ਤੇ ਸਾਗ ਲੈ ਆਇਆ ਤਾਂ ਮਰਦਾਨਾ ਜੀ ਵਿੱਚ ਆਖੇ, ਕਿੱਥੇ ਆ ਗਏ? ਇਹ ਸੁੱਕੀ ਰੋਟੀ ਤੇ ਮੇਰਾ ਸੰਗ।
ਪਰ ਚੰਗਾ ਜੋ ਗੁਰੂ ਨੂੰ ਭਾਵੇ ਸੋ ਪਰਵਾਨ। ਕੋਦਰਾ ਇੱਕ ਅਨਾਜ ਹੈ ਜੋ ਜਿਸ ਦੇ ਪੌਦੇ ਬਾਜਰੇ ਵਰਗੇ ਹੁੰਦੇ ਹਨ ਤੇ ਉਸ ਸਮੇਂ ਗਰੀਬ ਲੋਕ ਇਸ ਦੇ ਦਾਣੇ ਪੀਸ ਕੇ ਇਸ ਦੀ ਰੋਟੀ ਬਣਾਇਆ ਕਰਦੇ ਸਨ। ਫਿਰ ਭਾਈ ਮਰਦਾਨਾ ਜੀ ਨੇ ਕਿਹਾ ਕਿ ਖਾ ਮਨਾ ਖਾ ਤੇ ਖੁਸ਼ ਹੋ ਕੇ ਖਾ, ਜਿਵੇਂ ਗੁਰੂ ਜੀ ਨੂੰ ਭਾਵੇ ਉਵੇਂ ਪ੍ਰਵਾਨ। ਇਹ ਵਿਚਾਰ ਕੇ ਉਸਨੇ ਰੋਟੀ ਖਾਧੀ ਤਾਂ ਅੰਮ੍ਰਿਤ ਦਾ ਸਵਾਦ ਆਇਆ। ਜਦ ਸਤਿਗੁਰ ਜੀ ਨੇ ਵੀ ਪ੍ਰਸ਼ਾਦ ਛਕ ਲਿਆ ਤਾਂ ਲਾਲੋ ਨੇ ਚਰਨਾਂ ਤੇ ਮੱਥਾ ਟੇਕਿਆ। ਸਤਿਗੁਰਾਂ ਨੇ ਮਿਹਰ ਕੀਤੀ ਕਿ ਲਾਲੋ ਦੀ ਭਗਤੀ ਤੇ ਸਾਧਨਾ ਬਿਰਤੀ ਅਡੋਲ ਆਤਮ ਰਸ ਵਿੱਚ ਭਿੱਜ ਗਈ। ਅਰਥਾਤ ਅੱਗੇ ਲਾਲੋ ਘਾਲ ਕਰਦਾ ਸੀ, ਕਮਾਈ ਕਰਦਾ ਸੀ, ਅੱਜ ਉਸ ਨੂੰ ਸਵਾਦ ਆ ਗਿਆ ਪਰਮੇਸ਼ਰ ਦੇ ਪਿਆਰ ਦਾ। ਉਸ ਦਾ ਮਨ ਠੰਡੇ ਠੰਡੇ ਸਵਾਦ ਵਿੱਚ ਹੋ ਗਿਆ।